ਉਹ ਦੁਨੀਆਦਾਰੀ ਦੇ ਸਾਰੇ ਹੀ ਸਾਕਾਂ ਵਿੱਚੋਂ ਕੋਈ ਸਾਕ ਨੀ ਮਾਂ ਦੇ ਸਾਕ ਵਰਗਾ। ਪੁੱਤ ਭਾਵੇਂ ਜਮਾਨੇ ਦਾ ਬੌਸ ਹੋਵੇ, ਨਹੀਂ ਮਾਂ ਦੇ ਪੈਰਾਂ ਦੀ ਖਾਕ ਵਰਗਾ। ਕੋਈ ਜਨਮ ਦੇਣ ਵਾਲੇ ਦੀ ਪੈਰ ਦੀ ਖਾਕ ਵਰਗਾ ਵੀ ਨਹੀਂ ਹੈ। ਉਹ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਵਡਿਆਈ ਕਰਦੇ ਹੋਏ ਲਿਖ ਦਿੱਤਾ, ਗੁਰਦੇਵ ਮਾਤਾ, ਗੁਰਦੇਵ ਪਿਤਾ। ਤੇ ਸ੍ਰੀਮਾਨ ਸੰਤ ਬਾਬਾ ਨਾਹਰ ਸਿੰਘ ਜੀ ਕਿਹਨੂੰ ਪਿਤਾ ਕਹਿੰਦੇ ਨੇ? ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਨੂੰ, ਜਿਨ੍ਹਾਂ ਨੇ ਜੀਵਨ ਮਾਰਗ ਦਿਖਾਇਆ। ਪਰ ਦੁਨਿਆਵੀ ਤੌਰ ਤੇ ਜਿਹੜੇ ਤੁਹਾਡੇ ਜਨਮ ਦੇਣ ਵਾਲੇ ਨੇ ਨਾ ਮਾਂ-ਬਾਪ ਨੇ, ਜਿਹੜੇ ਜਨਮ ਦੇਣ ਵਾਲੇ ਨੇ ਮਾਂ-ਬਾਪ ਨੇ, ਉਹਨਾਂ ਦੇ ਉੱਤੋਂ ਦੀ ਕੋਈ ਨਹੀਂ ਹੈ। ਉਹਨਾਂ ਨਾਲ ਮੁਹੱਬਤ ਕਰੋ, ਪਿਆਰ ਕਰੋ। ਦੁਨੀਆ ਨੂੰ ਕਹਿੰਦੇ ਹੋ ਕਿ ਤੇਰੇ ਬਿਨਾਂ ਦਿਲ ਨਹੀਂ ਲੱਗਦਾ, ਤੇਰੇ ਨਾਲ ਬਹੁਤ ਪਿਆਰ ਹੈ। ਜਿਨ੍ਹਾਂ ਨੇ ਆ ਲੈਂਟਰ ਲਾ ਲਾ ਕੇ ਦਿੱਤੇ ਨੇ ਨਾ ਘਰ 'ਚ, ਕਿਸੇ ਕਿਰਾਏਦਾਰ ਨੂੰ ਪੁੱਛ ਕੇ ਦੇਖਿਓ ਕੀ ਹੈ ਕੀਮਤ ਇਹਦੀ। ਇੱਕ ਮਹੀਨਾ ਕਿਰਾਇਆ ਨਾ ਦੇਈਏ, ਮਾਲਕਾਂ ਬਰਤਨ ਬਾਹਰ ਸੁੱਟੇ। ਬਾ ਪਿਤਾ ਤੇਰੀ ਸ਼ਾਨ ਤੋਂ ਸਦਕੇ ਤੂੰ ਲੈਂਟਰ ਲਾ ਲਾ ਦਿੱਤੇ। ਕਿਤੇ ਮਾਂ ਨੂੰ ਕਹਿ ਦਿਆ ਕਰੋ ਕੋਲ ਬਹਿ ਕੇ ਕਿ ਤੁਸੀਂ ਸਾਡੇ ਵਾਸਤੇ ਬਹੁਤ ਕੁਝ ਕੀਤਾ। ਪਿਤਾ ਨੂੰ ਕਹੋ ਤੇਰੇ ਹੱਥਾਂ ਵਿੱਚ ਛਾਲੇ ਨੇ ਜਿਹੜੇ, ਇਹ ਛਾਲਿਆਂ ਦੀ ਕੀਮਤ ਨਹੀਂ ਅਸੀਂ ਦੇ ਸਕਦੇ। ਆਓ ਰਹੋ ਵਿਚਾਰ, ਮਹਾਂਪੁਰਸ਼ ਬੈਠੇ ਨੇ। ਮੈਂ ਬਾਬਾ ਜੀ ਨੇ ਮੈਨੂੰ 8:30 ਦਾ ਕਿਹਾ ਹੋਇਆ, 8:30 ਵਜੇ ਸਹੀ ਸਮਾਪਤੀ ਹੋ ਜਾਏਗੀ ਮੇਰੇ ਵੱਲੋਂ। ਤੇ ਸਾਧ ਸੰਗਤ ਜੀ, ਬਾਬੇ ਫਰੀਦ ਸਾਹਿਬ ਦੀ ਮਾਤਾ ਜਦੋਂ ਸੁਬਾਹ ਠਾਲਦੀ ਹੈ ਨਾ, ਪੁੱਤ ਉੱਠ, ਪੜ੍ਹਿਓ ਸਾਰੇ ਜਣੇ ਪਿਆਰ ਦੇ ਨਾਲ ਪੜ੍ਹਿਓ। ਬਾਬੇ ਫਰੀਦ ਸਾਹਿਬ ਨੂੰ ਗੋਦ ਵਿੱਚ ਲੈ ਕੇ ਨਾ ਉਹਦੀ ਅੱਖਾਂ ਖੁੱਲਦੀਆਂ ਨੇ, ਬੰਦ ਹੁੰਦੀਆਂ ਨੇ, ਪੁੱਤ ਨੂੰ ਇਸ ਤਰ੍ਹਾਂ ਸਮਝਾਉਂਦੀ ਹੈ ਮਾਂ। ਪੜ੍ਹਿਓ ਪਿਆਰ। ਮੱਤਾਂ ਦਿੰਦੀ ਐ ਫਰੀਦ ਦੀ ਮਾਤਾ, ਪੁੱਤ ਸੁਬਾ ਦੀ ਨਮਾਜ਼ ਪੜ੍ਹ ਲੈ। ਦਿੰਦੀ ਐ ਫਰੀਦ ਦੀ ਮਾਤਾ, ਸੁਬਾ ਦੀ ਨਮਾਜ਼ ਪੜ੍ਹ ਲੈ। ਪੁੱਤ ਸੁਬਾ ਦੀ ਨਮਾਜ਼ ਪੜ੍ਹ ਲੈ।
ਵਾਹ ਬਈ, ਮੱਤਾਂ ਦਿੰਦੀ ਐ ਫਰੀਦ ਦੀ ਸੁਬਹ ਦੀ ਜੀ ਨਿਵਾਜ ਪੜ੍ਹ ਲੈ ਪੁੱਤ, ਸੁਬਹ ਦੀ ਜੀ ਨਿਵਾਜ ਪੜ੍ਹ ਲੈ।
ਸੂਬਾ ਦੀ ਜੀ ਨਿਵਾਜ ਪੜ੍ਹ ਲੈ, ਸੂਬਾ ਦੀ ਜੀ ਨਿਵਾਜ ਪੜ੍ਹ ਲੈ।
ਸੁਬਹ ਦੀ ਜੀ ਨਿਵਾਜ ਪੜ੍ਹ ਲੈ ਪੁੱਤ, ਸੁਬਹ ਦੀ ਜੀ ਨਿਵਾਜ ਪੜ੍ਹ ਲੈ।
ਸੂਬਾ ਦੀ ਜੀ ਨਿਵਾਜ ਪੜ੍ਹ ਲੈ, ਸੂਬਾ ਦੀ ਜੀ ਨਿਵਾਜ ਪੜ੍ਹ ਲੈ।
ਮੱਤਾਂ ਦਿੰਦੀ ਐ ਫਰੀਦ ਦੀ, ਉਹ ਫਰੀਦ ਦੀ ਮਾਤਾ ਫਰੀਦ ਦੀ, ਪੁੱਤ ਸੁਬਹ ਦੀ ਨਿਵਾਜ ਪੜ੍ਹ ਲੈ। ਮੱਤਾਂ ਦਿੰਦੀ ਐ ਫਰੀਦ ਦੀ ਮਾਤਾ, ਸੁਬਹ ਦੀ ਨਿਵਾਜ ਪੜ੍ਹ ਲੈ।
ਮੱਤਾਂ ਦਿੰਦੀ ਐ ਫਰੀਦ ਦੀ ਮਾਤਾ, ਸੂਬਾ ਦੀ ਨਿਵਾਜ ਪੜ੍ਹ ਲੈ। ਮੱਤਾਂ ਦਿੰਦੀ ਐ ਫਰੀਦ ਦੀ ਮਾਤਾ, ਸੂਬਾ ਦੀ ਨਿਵਾਜ ਪੜ੍ਹ ਲੈ।
ਬਾਬੇ ਫਰੀਦ ਨੂੰ ਐਸਾ ਰੰਗ ਚਾੜ੍ਹ ਦਿੱਤਾ, ਫਿਰ ਜਿੰਨਾ ਚਿਰ ਮਾਂ ਜੱਗ ਤੇ ਜਿਉਂਦੀ ਰਹੀ, ਭਾਵੇਂ ਜੰਗਲਾਂ ਵਿੱਚ ਰਿਹਾ ਜਾ ਜਾ ਕੇ, ਪਰ ਫੇਰ ਵੀ ਮਾਂ ਦਾ ਪਿਆਰ ਸੀ, ਮਿਲਣ ਆਉਂਦਾ ਰਿਹਾ। ਆਉਂਦਾ ਨਾ? ਚਲੋ ਸਾਖੀ ਤਾਂ ਤੁਸੀਂ ਇੱਥੇ ਤਾਂ ਗੁਰਬਾਣੀ ਦੀਆਂ ਝੜੀਆਂ ਲੱਗੀਆਂ ਪਈਆਂ ਨੇ, ਸਤਿਪੁਰਸ਼ਾਂ ਦੀ ਮਿਹਰ ਹੈ। ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਦੋ ਟਾਈਮ ਕੀਰਤਨ ਦੀ ਹਾਜ਼ਰੀ ਭਰਦੇ ਨੇ, ਆਪ ਵਿਦਵਾਨ ਨੇ, ਬਹੁਤ ਕਿਰਪਾ ਉਹਨਾਂ ਤੇ।
ਜਿੱਥੇ ਮਰਜ਼ੀ ਰਿਹਾ ਪਰ ਮਾਂ-ਬਾਪ ਦਾ ਪ੍ਰੇਮ ਤਾਂ ਨਹੀਂ ਛੱਡਿਆ। ਆਪਣੇ ਬੱਚਿਆਂ ਨੂੰ ਇੱਥੋਂ ਭੇਜੋ, ਇਹ ਸਿੱਖੀ ਦਾ ਕੇਂਦਰ ਹੈ, ਸਕੂਲ ਹੈ, ਇੱਥੋਂ ਸਿੱਖ ਪੈਦਾ ਹੋ ਕੇ ਨਿਕਲਣ। ਇੰਜੀਨੀਅਰਿੰਗ ਦਾ ਸਕੂਲ ਹੋਵੇ, ਇੰਜੀਨੀਅਰਿੰਗ ਕੋਈ ਬਣੇ ਨਾ। ਬੇਨਤੀ ਹੈ ਸਭ ਨੂੰ, ਗੁਰੂ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਇੰਨਾ ਕੁ ਜ਼ਰੂਰ ਵਿੱਦਿਆ ਵਾਸਤੇ ਭੇਜੋ, ਉਹ ਪੰਜ ਬਾਣੀਆਂ ਦਾ ਨਿਤਨੇਮ ਸਿੱਖ ਲੈਣ। ਉਹਨੂੰ ਕਹਿ ਪੁੱਤ ਇੱਥੋਂ ਸੁੱਖ ਮਿਲਣਗੇ, ਇੱਥੋਂ ਵਡਿਆਈਆਂ ਮਿਲਣਗੀਆਂ। ਸਰੋ ਵਿਚਾਰ। ਫਿਰ ਬਾਬੇ ਫਰੀਦ ਸਾਹਿਬ ਬਾਣੀ ਵੱਲ, ਨਾਮ ਵੱਲ ਪ੍ਰੇਰ ਦਿੱਤਾ ਮਾਂ ਨੇ। ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਂਪੁਰਸ਼ਾਂ ਨੇ ਸ੍ਰੀਮਾਨ ਸੰਤ ਬਾਬਾ ਨਾਹਰ ਸਿੰਘ ਜੀਆਂ ਤੇ ਕਿਰਪਾ ਕੀਤੀ, ਉਹਨਾਂ ਨੇ ਮਿਹਰ ਕਿਰਪਾ ਕੀਤੀ ਸ੍ਰੀਮਾਨ ਸੰਤ ਬਾਬਾ ਬੰਤ ਸਿੰਘ ਜੀਆਂ ਤੇ। ਤੇ ਫਿਰ ਜਿਹੜੀਆਂ ਅੱਗੇ ਰਹਿਮਤਾਂ ਵਰਤ ਰਹੀਆਂ ਨੇ, ਉਹ ਲੋਕੋ ਗਿਆਂ ਤੋਂ ਬਾਅਦ ਦੁਨੀਆ ਜੈ ਜੈਕਾਰਾਂ ਬਹੁਤ ਕਰਦੀ ਹੈ, ਐਂ ਕਰ ਲੈਂਦੇ ਉਹ। ਹੁਣ ਮੌਜੂਦਾ ਮੁਖੀ ਮਹਾਂਪੁਰਸ਼ ਤੁਹਾਡੇ ਕੋਲ ਪੂਰਨ ਮਹਾਂਪੁਰਸ਼ ਨੇ, ਉਹਨਾਂ ਤੋਂ ਲਾਹੇ ਲਓ। ਬੰਦਗੀ ਦੇ ਨਾਮ ਦੇ ਰਸੀਏ ਨੇ, ਉਹਨਾਂ ਨੇ ਬਖਸ਼ਿਸ਼ਾਂ ਫਿਰ ਇਹਨਾਂ ਦੇ ਕੀਤੀਆਂ ਨੇ। ਆ ਜਿਹੜੀਆਂ ਰਹਿਨੁਮਾਈਆਂ ਦੇ ਵਿੱਚ ਇਹ ਸਮਾਗਮ ਚੱਲ ਰਹੇ ਨੇ। ਸੋ ਆਓ, ਸਮਾਂ ਹੋ ਚੱਲਿਆ, ਕਿਉਂਕਿ ਸਤਿਕਾਰਯੋਗ ਜਥੇਦਾਰ ਜੀ ਸੰਤ ਬਾਬਾ ਕਸ਼ਮੀਰਾ ਸਿੰਘ ਮਹਾਂਪੁਰਸ਼ਾਂ ਨੇ, ਸਤਪੁਰਸ਼ਾਂ ਨੇ ਇੱਕੋ ਗੱਲ ਸਮਝਾਈ ਹੈ, ਤੇਰੇ ਪਿੱਛੇ ਲਿਖਿਆ ਉਧਰ ਰਾੜਾ ਸਾਹਿਬ, ਟਾਈਮ ਦਾ ਪਾਬੰਦ ਹੋਣਾ, ਜਿੱਡੀ ਮਰਜ਼ੀ ਬ੍ਰਹਮ ਗਿਆਨ ਸੁਣਾਈ ਜਾਈ, ਜੇ 5 ਮਿੰਟ 3 ਮਿੰਟ ਉੱਤੇ ਕਰ ਦਿੱਤੇ ਸਾਰਾ ਕੁਝ ਖੇਹ ਹੋ ਜਾਣਾ। 2 ਮਿੰਟ ਰਹਿੰਦੇ, 3 ਮਿੰਟ ਮੈਂ ਸਮਾਪਤੀ ਕਰਨ ਲੱਗਿਆ। ਸਤਪੁਰਸ਼ਾਂ ਦਾ ਧੰਨਵਾਦ। ਆਏ ਹੋਏ ਮਹਾਂਪੁਰਸ਼ਾਂ ਕੋਲੋਂ ਆਪਾਂ ਸਰਵਣ ਕਰੀਏ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਕਿਉਂਕਿ ਸਾਧ ਸੰਗਤ ਜੀ ਜਦੋਂ ਵੀ ਆਈਏ ਅਸੀਂ, ਤੇ ਮੈਂ ਤੇ ਆਪ ਪਾਠੀਆਂ ਦੇ ਵਿੱਚ ਇੱਥੇ ਰੌਲਾ ਲਾਉਂਦੇ ਰਹੇ ਬਾਬਾ ਬੰਤ ਸਿੰਘ ਜੀ ਕੋਲ, ਉਹੀ ਰੱਖਿਆ ਵੀ ਅਸੀਂ ਪਾਠੀ ਆਏ ਆ ਇੱਥੇ, ਸੰਤ ਨਹੀਂ ਨਾ ਜਥੇਦਾਰ, ਕਿਉਂਕਿ ਸਾਡਾ ਸਾਰਾ ਹੀ ਜਥਾ ਤਕਰੀਬਨ 2 ਪਾਠਾਂ ਦੇ ਪਾਠੀ ਸਿੰਘ ਇੱਥੇ ਹੀ ਨੇ ਬਾਬਾ ਜੀ ਕੋਲ। ਇਹਨਾਂ ਦਾ ਹੁਕਮ ਹੈ, ਇੰਨਾ ਕੁ ਸਮਾਂ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।